Punjab 'ਚ ਰਹੇ ਸੀ ਤੇਰਾਂ ਸਾਲ ਬੁਲਟ ਗਾਇਬ। ਆਖਿਰ ਕੀ ਸੀ ਕਾਰਨ? ਕਿਉਂ ਰਹੇ ਸੀ ਪੰਜਾਬ 'ਚ ਬੁਲਟ ਤੇਰਾਂ ਸਾਲ ਬੰਦ? ਕੀ ਤੁਸੀਂ ਜਾਣਦੇ ਹੋ? ਜੇ ਨਹੀਂ ਜਾਣਦੇ ਤਾਂ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਦਲਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਲਵ ਫੋਰਐਵਰ ਚੈਨਲ। Punjab ਦੇ ਪਿੰਡਾਂ ਵਿੱਚ ਜਦ ਕੋਈ ਮੁੰਡਾ ਮੋਟਰਸਾਈਕਲ ਚਲਾਉਣ ਜੋਗਾ ਹੋ ਜਾਂਦਾ ਹੈ ਤਾਂ ਉਸ ਦੀ ਪਹਿਲੀ ਤਮੰਨਾ ਹੁੰਦੀ ਏ ਮੋਟਰਸਾਈਕਲ ਲੈਣ ਦੀ। ਜੇ ਬਾਪੂ ਮਹਿੰਗੇ ਮੋਟਰਸਾਈਕਲ ਦੀ ਫਰਮਾਇਸ਼ ਪੂਰੀ ਕਰਨ ਜੋਗਾ ਹੋਵੇ ਤਾਂ ਅਕਸਰ ਬੁਲਟ ਹੀ ਮੰਗਿਆ ਜਾਂਦਾ ਏ। ਗੱਲ ਕਰੀਏ ਉੱਨੀ ਸੌ ਬਹੱਤਰ ਦੀ ਤਾਂ ਪੰਜਾਬ 'ਚ ਹੋਏ ਝੋਨੇ ਦੀ ਆਮਦ ਨਾਲ ਬੁਲਟ ਕਾਫੀ ਗਿਣਤੀ ਵਿੱਚ ਖਰੀਦੇ ਜਾਣ ਲੱਗੇ। ਬੁਲਟ ਮੋਟਰਸਾਈਕਲ ਬਣਾਉਣ ਵਾਲੀ ਕੰਪਨੀ ਰਾਇਲ ਐਨਫੀਲਡ ਸੀ, ਜਿਵੇਂ ਮਾਰੂਤੀ ਸੁਜ਼ੂਕੀ ਕੰਪਨੀ ਦੇ ਜ਼ੈਨ, ਜਿਪਸੀ, ਆਲਟੋ ਅਤੇ ਸਵਿਫਟ ਮਾਡਲਾਂ ਦੇ ਨਾਂ ਨੇ। ਉੱਨੀ ਸੌ ਸੱਤਰ ਵੇਲੇ ਇੰਡੀਆ 'ਚ ਰਾਇਲ ਐਨਫੀਲਡ ਕੰਪਨੀ ਦਾ ਨਾਂ ਇਨਫੀਲਡ ਇੰਡੀਆ ਹੋ ਗਿਆ ਤਾਂ ਬੁਲਟ ਨੂੰ ਇਨਫੀਲਡ ਵੀ ਕਿਹਾ ਜਾਣ ਲੱਗਿਆ। ਹੁਣ ਕੁਝ ਸਾਲਾਂ ਤੋਂ ਇਹ ਕੰਪਨੀ ਫਿਰ ਰਾਇਲ ਐਨਫੀਲਡ ਦੇ ਨਾਂ ਤੇ ਇੰਡੀਆ 'ਚ ਕੰਮ ਕਰਨ ਲੱਗੀ ਏ। ਉਹਨਾਂ ਵੇਲਿਆਂ ਵਿੱਚ ਇੱਕ ਰਾਜਦੂਤ ਮੋਟਰਸਾਈਕਲ ਹੁੰਦਾ ਸੀ ਤੇ ਦੂਜਾ ਯਾਵਾ। ਇਹ ਦੋਵੇਂ ਬੁਲਟ ਤੋਂ ਸਸਤੇ ਵੀ ਸਨ ਤੇ ਛੋਟੇ ਵੀ। ਦੁੱਗ ਦੁੱਗ ਕਰਦੇ ਬੁਲਟ ਦੀ ਵੱਧ ਟੌਰ ਸੀ। ਦੂਜੇ ਮੋਟਰਸਾਈਕਲ ਪੀਟਰ ਪੀਟਰ ਕਰਦੇ ਸੀ। ਰਾਹ ਕੱਚੇ ਹੋਣ ਕਰਕੇ ਸਕੂਟਰਾਂ ਦਾ ਬੋਲਬਾਲਾ ਘੱਟ ਸੀ। ਸਕੂਟਰ ਜ਼ਿਆਦਾਤਰ ਉੱਨੀ ਸੌ ਅੱਸੀ ਤੋਂ ਆਉਣੇ ਸ਼ੁਰੂ ਹੋਏ। ਬਜਾਜ ਕੰਪਨੀ ਦਾ ਚੇਤਕ ਸਕੂਟਰ ਉਦੋਂ ਡਾਲਰਾਂ ਵਿੱਚ ਮਿਲਦਾ ਸੀ। ਡਾਲਰ ਜਮ੍ਹਾਂ ਕਰਾ ਕੇ ਬੁੱਕ ਕਰਾਉਣਾ ਪੈਂਦਾ ਸੀ ਤੇ ਫਿਰ ਪੰਜ ਸੱਤ ਸਾਲ ਬਾਅਦ ਇਹਦਾ ਨੰਬਰ ਆਉਂਦਾ ਸੀ। ਉੱਨੀ ਸੌ ਬਿਆਸੀ ਚ ਕੰਟਰੋਲ ਰੇਟ 'ਚ ਚੇਤਕ ਦਾ ਮੁੱਲ ਬਿਆਸੀ ਸੌ ਰੁਪਏ ਸੀ। ਜੇ ਜਦੇ ਲੈਣਾ ਹੋਵੇ ਤਾਂ ਬਲੈਕ 'ਚ ਇਹ ਸੋਲਾਂ ਹਜ਼ਾਰ ਰੁਪਏ 'ਚ ਮਿਲਦਾ ਸੀ। ਸਾਰੇ ਪੰਜਾਬ 'ਚ ਇੱਕੋ ਇੱਕ ਸਕੂਟਰਾਂ ਦੀ ਹੱਟੀ ਜਲੰਧਰ 'ਚ ਪੀ ਐਸ ਜੈਨ ਵਾਲਿਆਂ ਦੀ ਸੀ। ਹਾਂ, ਗੱਲ ਬੁਲਟ ਦੀ ਕਰੀਏ ਤਾਂ ਅੱਜ ਕੱਲ੍ਹ ਸ਼ਾਇਦ ਹੀ ਕਿਸੇ ਮੁੰਡੇ ਨੂੰ ਇਹ ਪਤਾ ਹੋਣਾ ਕਿ ਬੁਲਟ ਮੋਟਰਸਾਈਕਲ ਲਗਭਗ ਤੇਰਾਂ ਚੌਦਾਂ ਵਰ੍ਹੇ Punjab ਦੀਆਂ ਸੜਕਾਂ ਤੋਂ ਗਾਇਬ ਰਿਹਾ ਸੀ। ਉੱਨੀ ਸੌ ਇਕਿਆਸੀ 'ਚ ਸ਼ੁਰੂ ਹੋਏ ਖਾੜਕੂਵਾਦ ਦੇ ਦੌਰ 'ਚ ਖਾੜਕੂਆਂ ਨੇ ਬੁਲਟ ਮੋਟਰਸਾਈਕਲ ਦੀ ਖੂਬ ਵਰਤੋਂ ਕੀਤੀ। ਨੌਂ ਸਤੰਬਰ ਉੱਨੀ ਸੌ ਇਕਿਆਸੀ ਨੂੰ ਲੁਧਿਆਣਾ ਨੇੜੇ ਜਗਬਾਣੀ ਅਖਬਾਰ ਦੇ ਮਾਲਕ ਲਾਲਾ ਜਗਤ ਨਰਾਇਣ ਦੇ ਹੋਏ ਕਤਲ ਵਿੱਚ ਖਾੜਕੂਆਂ ਨੇ ਬੁਲਟ ਮੋਟਰਸਾਈਕਲ ਦਾ ਪਹਿਲੀ ਵਾਰ ਇਸਤੇਮਾਲ ਕੀਤਾ ਸੀ। ਉਸ ਤੋਂ ਬਾਅਦ ਹੋਏ ਬਹੁਤ ਸਾਰੇ ਗੋਲੀਕਾਂਡਾਂ ਵਿੱਚ ਵੀ ਬੁਲਟ ਦੀ ਵਰਤੋਂ ਕੀਤੀ ਗਈ। ਉਦੋਂ ਪੰਜਾਬ 'ਚ ਮੁੱਖ ਮੰਤਰੀ ਦਰਬਾਰਾ ਸਿੰਘ ਦੀ ਸਰਕਾਰ ਹੁੰਦੀ ਸੀ। ਪੰਜਾਬ ਸਰਕਾਰ ਨੇ ਬੁਲਟਾਂ ਤੇ ਚੜ੍ਹਦੇ ਖਾੜਕੂਆਂ ਦਾ ਪਿੱਛਾ ਕਰਨ ਲਈ ਪੰਜਾਬ ਪੁਲਿਸ ਨੂੰ ਵੀ ਨਵੇਂ ਬੁਲਟ ਮੋਟਰਸਾਈਕਲ ਖਰੀਦ ਕੇ ਦਿੱਤੇ। ਜਦੋਂ ਬੁਲਟ ਮੋਟਰਸਾਈਕਲਾਂ ਵਾਲੇ ਖਾੜਕੂ ਫਿਰ ਵੀ ਕਾਬੂ ਨਾ ਆਏ ਤਾਂ ਸਰਕਾਰ ਨੇ ਪੁਲਿਸ ਮੁਲਾਜ਼ਮਾਂ ਤੋਂ ਇਲਾਵਾ ਬਾਕੀ ਸਭ ਵਾਸਤੇ ਸਾਢੇ ਤਿੰਨ ਹਾਰਸ ਪਾਵਰ ਵਾਲੇ ਮੋਟਰਸਾਈਕਲ ਚਲਾਉਣ ਤੇ ਪਾਬੰਦੀ ਲਾ ਦਿੱਤੀ। ਸਾਢੇ ਤਿੰਨ ਹਾਰਸ ਪਾਵਰ ਵਿੱਚ ਬੁਲਟ ਮੋਟਰਸਾਈਕਲ ਹੀ ਆਉਂਦਾ ਸੀ, ਜਦ ਕਿ ਦੂਜੇ ਮੋਟਰਸਾਈਕਲ ਇਸ ਤੋਂ ਛੋਟੀ ਪਾਵਰ ਦੇ ਸਨ। ਇਹ ਸੋਚ ਕੇ ਕਿ ਖਾੜਕੂ ਪੁਲਿਸ ਵਰਦੀ ਵਿੱਚ ਬੁਲਟ ਦੀ ਵਰਤੋਂ ਕਰ ਸਕਦੇ ਨੇ, ਸਰਕਾਰ ਨੇ ਪੁਲਿਸ ਦੇ ਮੋਟਰਸਾਈਕਲਾਂ ਨੂੰ ਪੀਲਾ ਰੰਗ ਕਰ ਦਿੱਤਾ। ਪ੍ਰਾਈਵੇਟ ਬੰਦਿਆਂ ਦੇ ਮੋਟਰਸਾਈਕਲਾਂ ਨੂੰ ਪੀਲੇ ਰੰਗ ਕਰਾਉਣ ਤੇ ਰੋਕ ਲਾ ਦਿੱਤੀ।
ਥਾਣਿਆਂ ਵਾਲੇ ਪੀਲੇ ਮੋਟਰਸਾਈਕਲ ਸਿਰਫ ਵਰਦੀਧਾਰੀ ਪੁਲਿਸ ਮੁਲਾਜ਼ਮ ਹੀ ਚਲਾ ਸਕਦੇ ਸੀ। ਐਨੀਆਂ ਪਾਬੰਦੀਆਂ ਲਾਉਣ ਤੋਂ ਬਾਅਦ ਖਾੜਕੂ ਸਕੂਟਰਾਂ ਦੀ ਵਰਤੋਂ ਕਰਨ ਲੱਗੇ। ਬੁਲਟ ਤੇ ਪਾਬੰਦੀ ਤਾਂ ਇਸ ਦੌਰਾਨ ਕਦੇ ਖੁੱਲੀ ਹੀ ਨਹੀਂ। ਲੋਕਾਂ ਨੇ ਬੁਲਟ ਮੋਟਰਸਾਈਕਲ ਬਾਹਰਲੇ ਸੂਬਿਆਂ ਵਿੱਚ ਜਾ ਕੇ ਵੇਚਣੇ ਸ਼ੁਰੂ ਕਰ ਦਿੱਤੇ। ਜੇ ਕਿਸੇ ਨੇ ਨਹੀਂ ਵੀ ਵੇਚਿਆ ਤਾਂ ਉਹਨੇ ਬੁਲਟ ਨੂੰ ਤੂੜੀ ਵਾਲੇ ਕੋਠੇ ਵਿੱਚ ਲੁਕਾ ਦਿੱਤਾ। ਉੱਨੀ ਸੌ ਚੁਰਾਨਵੇਂ ਪਚਾਨਵੇਂ 'ਚ ਮਾਹੌਲ ਸ਼ਾਂਤ ਹੋਣ ਤੋਂ ਬਾਅਦ ਪੰਜਾਬ 'ਚ ਬੁਲਟਾਂ ਦੀ ਨਵੀਂ ਖਰੀਦ ਸ਼ੁਰੂ ਹੋਈ। ਉਦੋਂ ਇਹਦੀ ਕੀਮਤ ਪੈਂਤੀ ਹਜ਼ਾਰ ਰੁਪਏ ਸੀ। ਇੱਕ ਗੱਲ ਹੋਰ ਦੱਸ ਦਈਏ ਕਿ ਪਹਿਲਾਂ ਬੁਲਟ ਮੋਟਰਸਾਈਕਲ ਦੇ ਗੇਅਰ ਸੱਜੇ ਪੈਰ ਥੱਲੇ ਤੇ ਬ੍ਰੇਕ ਖੱਬੇ ਪੈਰ ਥੱਲੇ ਹੁੰਦੀ ਸੀ। ਬਾਕੀ ਸਾਰੇ ਮੋਟਰਸਾਈਕਲਾਂ ਦੇ ਗੇਅਰ ਖੱਬੇ ਤੇ ਬ੍ਰੇਕ ਸੱਜੇ ਪਾਸੇ ਹੁੰਦੀ ਸੀ। ਸੰਨ ਦੋ ਹਜ਼ਾਰ ਦਸ 'ਚ ਬੁਲਟ ਕੰਪਨੀ ਨੇ ਵੀ ਗੇਅਰ ਤੇ ਬ੍ਰੇਕ ਹੋਰ ਕੰਪਨੀਆਂ ਦੇ ਮੋਟਰਸਾਈਕਲਾਂ ਵਾਂਗ ਹੀ ਕਰ ਦਿੱਤੇ। ਪਹਿਲਾ ਬੁਲਟ ਮੋਟਰਸਾਈਕਲ ਉੱਨੀ ਸੌ ਅਠੱਤਰ ਮਾਡਲ ਹੈ, ਜੋ ਕਿ ਉੱਨੀ ਸੌ ਬਿਆਸੀ ਤੋਂ ਲਗਾਤਾਰ ਤੇਰਾਂ ਸਾਲ ਤੂੜੀ ਵਾਲੇ ਕੋਠੇ ਵਿੱਚ ਖੜਾ ਰਿਹਾ ਤੇ ਉੱਨੀ ਸੌ ਪਚਾਨਵੇਂ 'ਚ ਬਾਹਰ ਕੱਢਿਆ। ਉੱਨੀ ਸੌ ਇਕਹੱਤਰ ਬਹੱਤਰ 'ਚ ਸਾਰੇ ਬਜ਼ੁਰਗ ਮੋਟਰਸਾਈਕਲ ਨੂੰ ਪਿਟ ਪਿਟਿਆ ਹੀ ਕਹਿੰਦੇ ਹੁੰਦੇ ਸੀ। ਸੋ ਯਾਰੋ, ਇਹ ਸੀ ਬੁਲਟ ਮੋਟਰਸਾਈਕਲ ਦੇ ਗਾਇਬ ਹੋਣ ਦਾ ਅਸਲ ਕਾਰਨ। ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਹ ਵੀ ਜਰੂਰ ਦੱਸਿਓ ਕਿ ਤੁਸੀਂ ਵੀ ਬੁਲਟ ਰੱਖਿਆ ਹੋਇਆ ਹੈ, ਬੁਲਟ ਨੂੰ ਕਿੰਨਾ ਪਿਆਰ ਕਰਦੇ ਹੋ, ਕਮੈਂਟਾਂ 'ਚ ਜਰੂਰ ਦੱਸਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।